ਹੈਲੋ, ਸਵਾਗਤ ਹੈ ਜੀ ਤੁਹਾਡਾ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਅੱਜ ਦੀ ਖਾਸ ਜੋਤਿਸ਼ ਜਾਣਕਾਰੀ ਸ਼ਨੀ ਦੇ ਮਹੱਤਵਪੂਰਨ ਨਕਸ਼ਤਰ ਪਰਿਵਰਤਨ ਦੀ। ਸ਼ੁੱਕਰਵਾਰ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਰਾਤ ਨੌ ਵੱਜ ਕੇ ਉਣੰਜਾ ਮਿੰਟ ਤੇ ਨਿਆਂ ਦੇ ਦੇਵਤੇ ਸ਼ਨੀਦੇਵ ਨੇ ਉੱਤਰ ਭਾਦਰਪਦ ਨਕਸ਼ਤਰ ਦੇ ਪਹਿਲੇ ਚਰਨ ਤੋਂ ਵਕਰੀ ਗਤੀ ਦੇ ਨਾਲ ਪੂਰਵ ਭਾਦਰਪਦ ਨਕਸ਼ਤਰ ਦੇ ਚੌਥੇ ਚਰਨ 'ਚ ਪ੍ਰਵੇਸ਼ ਕੀਤਾ। ਇਹ ਨਕਸ਼ਤਰ ਗੁਰੂ ਗ੍ਰਹਿ ਦੁਆਰਾ ਸੰਚਾਲਿਤ ਹੈ, ਅਰਥਾਤ ਹੁਣ ਸ਼ਨੀ ਰਾਹੂ ਦੀ ਊਰਜਾ ਚੋਂ ਨਿਕਲ ਕੇ ਗੁਰੂ ਦੇ ਅਧਿਆਤਮਿਕ ਪ੍ਰਭਾਵ ਹੇਠ ਆ ਗਏ ਹਨ। ਇਸ ਕਾਰਨ ਕਰਮ ਦੇ ਫਲ ਹੁਣ ਧਾਰਮਿਕਤਾ, ਸੱਚਾਈ ਤੇ ਨੈਤਿਕਤਾ ਦੇ ਆਧਾਰ ਤੇ ਹੀ ਮਿਲਣੇ ਸ਼ੁਰੂ ਹੋਣਗੇ। ਇਹ ਪਰਿਵਰਤਨ ਲਗਭਗ ਸਾਢੇ ਤਿੰਨ ਤੋਂ ਚਾਰ ਮਹੀਨੇ ਤੱਕ ਪ੍ਰਭਾਵਸ਼ਾਲੀ ਰਹਿਣਾ ਹੈ ਤੇ ਇਸ ਦਾ ਸਭ ਤੋਂ ਗਹਿਰਾ ਅਸਰ ਕੁੰਭ ਅਤੇ ਮੀਨ ਰਾਸ਼ੀ ਤੇ ਜੀਵਨ ਨਵਾਂ ਸਵੇਰਾ ਲਿਆਏਗਾ। ਪਰ ਡਾਕਟਰ ਤੇਰਾ ਕੌਰ ਨੂੰ ਫਿਕਰ ਹੈ ਬਾਰਾਂ ਦੀਆਂ ਬਾਰੀਆਂ ਬਾਰਾਂ ਰਾਸ਼ੀਆਂ ਦੀ। ਸੋ ਬਾਰਾਂ ਰਾਸ਼ੀਆਂ ਉੱਪਰ ਕੀ ਅਸਰ ਪਏਗਾ? ਕਿਉਂਕਿ ਸ਼ਨੀ ਦਾ ਇਹ ਨਕਸ਼ਤਰ ਬਦਲਾਅ ਗੁਰੂ ਦੇ ਪ੍ਰਭਾਵ ਹੇਠ ਆਇਆ, ਜਿੱਥੇ ਪਹਿਲਾਂ ਹੀ ਰਾਹੂ ਦੀ ਅਸਥਿਰਤਾ ਸੀ। ਠੀਕ ਹੈ, ਸਤਵਿਸ਼ਾ ਨਕਸ਼ਤਰ ਰਾਹੂ ਦਾ ਸੀਗਾ ਤੇ ਹੁਣ ਗੁਰੂ ਦੀ ਨੀਤੀ, ਧਾਰਮਿਕਤਾ ਤੇ ਵਿੱਦਿਆ ਦਾ ਪ੍ਰਭਾਵ ਆ ਜਾਣਾ, ਵਧੀਆ ਹੀ ਅਸਰ ਹੋਏਗਾ, ਪਰ ਕੁਝ ਰਾਸ਼ੀਆਂ ਲਈ ਇਹ ਅਸਰ ਠੀਕ ਨਹੀਂ ਆ। ਚਲੋ ਫਿਰ ਰਾਸ਼ੀਵਾਰ ਦੇਖ ਹੀ ਲੈਂਦੇ ਆ, ਜੋ ਪਰਤਾਂ ਨੇ ਉਹ ਖੋਲ ਹੀ ਲਈਏ ਫਿਰ। ਹੁਣ ਪਹਿਲੀ ਰਾਸ਼ੀ ਮੇਖ। ਮੇਖ ਰਾਸ਼ੀ ਵਾਲਿਓ, ਤੁਹਾਡੇ ਲਈ ਸ਼ਨੀ ਗਿਆਰ੍ਹਵੇਂ ਘਰ 'ਚ ਆ। ਲਾਭ, ਮਿਹਨਤ ਦਾ ਫਲ ਤੇ ਆਰਥਿਕ ਸੁਧਾਰ ਹੋਣੇ ਸ਼ੁਰੂ ਹੋ ਜਾਣਗੇ। ਜੋ ਕੰਮ ਪਿਛਲੇ ਛੇ ਮਹੀਨਿਆਂ ਤੋਂ ਰੁਕਿਆ ਹੋਇਆ ਸੀ, ਉਹ ਹੌਲੀ ਹੌਲੀ ਹੁਣ ਪੂਰਾ ਹੋਣ ਲੱਗੇਗਾ। ਤੁਸੀਂ ਇੱਕ ਉਪਾਅ ਕਰ ਲਿਓ, ਹਰ ਸ਼ਨੀਵਾਰ ਸ਼ਨੀ ਗ੍ਰਹਿ ਮੰਤਰ ਹੈ ਓਮ ਸ਼ੰ ਸ਼ਨਿਸ਼ਚਰਾਏ ਨਮः, ਇੱਕ ਸੌ ਅੱਠ ਵਾਰ ਇਸ ਨੂੰ ਭਾਵ ਇੱਕ ਮਾਲਾ ਕੱਢ ਲਿਓ। ਬ੍ਰਿਖ ਰਾਸ਼ੀ ਦੀ ਵਾਰੀ ਹੈ ਤਾਂ ਸ਼ਨੀ ਦਸਵੇਂ ਘਰ ਵਿੱਚ ਹੈ। ਕਰਮ ਖੇਤਰ ਦੀ ਮਜ਼ਬੂਤੀ, ਪਰ ਕੁਝ ਚਿੰਤਾਵਾਂ ਰਹਿ ਸਕਦੀਆਂ। ਅਧੂਰੇ ਪ੍ਰੋਜੈਕਟ ਤੁਹਾਡੇ ਲੰਬੇ ਖਿੱਚ ਸਕਦੇ ਆ, ਉਹ ਸੰਪੂਰਨ ਅਜੇ ਨਹੀਂ ਹੋਣਗੇ। ਇੱਕ ਉਪਾਅ ਕਰਨਾ ਜ਼ਰੂਰੀ ਹੈ, ਤੁਸੀਂ ਬ੍ਰਹਿਸਪਤੀਵਾਰ ਨੂੰ ਪੀਲੀ ਦਾਲ ਦਾਨ ਕਰਨੀ ਆ, ਸ਼ਨੀਵਾਰ ਨੂੰ ਤਿਲ ਤੇ ਤੇਲ ਦਾ ਦੀਵਾ ਜਗਾਓਗੇ। ਮਿਥੁਨ ਰਾਸ਼ੀ ਦੀ ਜੇ ਮੈਂ ਗੱਲ ਕਰਾਂ ਤਾਂ ਸ਼ਨੀ ਨੌਵੇਂ ਘਰ ਵਿੱਚ ਹੈ। ਧਾਰਮਿਕ ਯਾਤਰਾ ਹੋ ਸਕਦੀ ਹੈ, ਪਰਿਵਾਰਕ ਸਹਿਯੋਗ ਮਿਲ ਜਾਣਾ ਤੇ ਗੁਰੂ ਦੀ ਕਿਰਪਾ ਬਣੀ ਰਹੇਗੀ। ਕਰਮਾਂ ਦੇ ਨਾਲ ਤੁਹਾਡੇ ਧਰਮ ਵੀ ਅਟੈਚ ਹੋ ਜਾਣਾ ਹੈ, ਜਿਹਨੂੰ ਧਰਮ ਕਰਮ ਕਹਿੰਦੇ ਆ। ਸੋ ਇੱਕ ਉਪਾਅ ਕਰ ਲਿਓ, ਗੁਰੂਵਾਰ ਨੂੰ ਬ੍ਰਾਹਮਣ ਨੂੰ ਪੀਲਾ ਕੱਪੜਾ ਦਾਨ ਕਰ ਦਿਓ, ਵਧੀਆ ਰਹੇਗਾ। ਕਰਕ ਰਾਸ਼ੀ ਵਾਲਿਓ, ਸ਼ਨੀ ਅੱਠਵੇਂ ਘਰ ਵਿੱਚ, ਰੁਕਾਵਟਾਂ ਤੇ ਅਚਾਨਕ ਖਰਚੇ ਵੱਧ ਸਕਦੇ ਆ, ਪਰ ਆਤਮਿਕ ਉੱਨਤੀ ਸੰਭਵ ਹੈ। ਇੱਕ ਉਪਾਅ ਕਰ ਲਿਓ, ਸ਼ਨੀਵਾਰ ਨੂੰ ਕਾਲੇ ਘੋੜੇ ਦੀ ਨਾਲ ਦਾ ਛੱਲਾ ਪਾ ਲਿਓ। ਸਿਰਫ ਪਹਿਲਾਂ ਇੱਕ ਬੇਨਤੀ ਹੈ, ਜਨਮ ਪੱਤਰੀ ਦੇ ਅਨੁਕੂਲ ਇਹ ਪਾਉਣਾ, ਸਾਰੇ ਨਾ ਪਾ ਲਿਓ। ਸਿੰਘ ਰਾਸ਼ੀ ਦੀ ਵਾਰੀ ਹੈ ਤਾਂ ਸ਼ਨੀ ਆਲਰੇਡੀ ਸੱਤਵੇਂ ਘਰ 'ਚ ਹੈ, ਨਕਸ਼ਤਰ ਹੀ ਬਦਲਿਆ, ਰਾਹੂ ਦੇ ਨਕਸ਼ਤਰ ਤੋਂ ਨਿਕਲ ਕੇ ਗੁਰੂ ਦੇ ਨਕਸ਼ਤਰ 'ਚ ਆ ਗਿਆ ਹੈ, ਤਾਂ ਵਕਰੀ। ਸੋ ਸਾਥੀਆਂ ਨਾਲ ਸੰਬੰਧਾਂ ਵਿੱਚ ਗੰਭੀਰਤਾ ਆ ਜਾਏਗੀ, ਜਿੱਦਾਂ ਇੱਕ ਹੈ ਨਾ ਕਮਿਟਮੈਂਟ ਦਾ ਅਹਿਸਾਸ ਆ ਜਾਏਗਾ ਤੇ ਬਿਜ਼ਨਸ ਪਾਰਟਨਰਸ਼ਿਪ ਦੀ ਪਰਖ ਹੋ ਜਾਣੀ ਹੈ, ਤੁਹਾਡੀ ਅਜਮਾਇਸ਼ ਹੋਏਗੀ। ਉਪਾਅ ਕਰ ਲਓ, ਗੁਰੂਵਾਰ ਨੂੰ ਗਾਂ ਨੂੰ ਗੁੜ ਤੇ ਛੋਲੇ ਖਿਲਾ ਦਿਓ। ਕੰਨਿਆ ਰਾਸ਼ੀ ਦੀ ਵਾਰੀ ਹੈ, ਸ਼ਨੀ ਛੇਵੇਂ ਘਰ ਵਿੱਚ ਹੈ, ਰੋਗ, ਰਿਣ ਤੇ ਵਿਰੋਧੀਆਂ ਤੇ ਜਿੱਤ ਹੋ ਜਾਣੀ ਆ। ਇਹ ਸਮਾਂ ਮਿਹਨਤ ਦੇ ਨਾਲ ਤੁਹਾਡੀ ਜਿੱਤ ਨੂੰ ਯਕੀਨੀ ਬਣਾਏਗਾ। ਇੱਕ ਉਪਾਅ ਕਰ ਲਿਓ, ਹਰ ਮੰਗਲਵਾਰ ਤੇ ਸ਼ਨੀਵਾਰ ਹਨੂਮਾਨ ਚਾਲੀਸਾ ਪੜ੍ਹ ਲਿਆ ਕਰੋ। ਤੁਲਾ ਰਾਸ਼ੀ, ਸ਼ਨੀ ਪੰਜਵੇਂ ਘਰ ਵਿੱਚ, ਵਿੱਦਿਆ ਤੇ ਸਿਰਜਣਾਤਮਕਤਾ ਦਾ ਸਮਾਂ ਸ਼ੁਰੂ ਹੋਣ ਜਾ ਰਿਹਾ। ਸੰਤਾਨ ਸੰਬੰਧੀ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਇੱਕ ਉਪਾਅ ਕਰਨਾ ਜ਼ਰੂਰੀ ਹੈ, ਪਿੱਪਲ ਦੇ ਰੁੱਖ ਹੇਠ ਤੇਲ ਦਾ ਦੀਵਾ ਜਗਾ ਦਿਓ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਜੇ ਮੈਂ ਗੱਲ ਕਰਾਂ ਤਾਂ ਸ਼ਨੀ ਚੌਥੇ ਘਰ ਵਿੱਚ ਹੈ। ਘਰ-ਬਾਰ, ਮਕਾਨ, ਵਾਹਨ ਇਸ ਦੇ ਫੈਸਲੇ ਸੰਪੂਰਨ ਹੋਣਗੇ, ਪਰ ਮਨੋਵਿਗਿਆਨਕ ਤਣਾਅ ਤੋਂ ਤੁਹਾਨੂੰ ਸਾਵਧਾਨ ਰਹਿਣਾ ਪਵੇਗਾ। ਉਪਾਅ ਕਰ ਲਿਓ, ਕਾਲੇ ਕੱਪੜੇ ਨਹੀਂ ਪਾਉਣੇ, ਖਾਸ ਕਰਕੇ ਸ਼ਨੀਵਾਰ ਦੇ ਦਿਨ। ਧਨੂ ਰਾਸ਼ੀ ਦੀ ਜੇ ਮੈਂ ਗੱਲ ਕਰਾਂ ਤਾਂ ਸ਼ਨੀ ਤੀਜੇ ਘਰ ਵਿੱਚ ਸੀ। ਆਤਮ ਵਿਸ਼ਵਾਸ ਤੇ ਸਫਲਤਾ ਦਾ ਦੌਰ ਸਮਾਂ ਸ਼ੁਰੂ ਹੋਣ ਜਾ ਰਿਹਾ। ਭਰਾਵਾਂ ਭੈਣਾਂ ਨਾਲ ਰਿਸ਼ਤਿਆਂ 'ਚ ਬਹੁਤ ਮਿਠਾਸ ਆ ਜਾਏਗੀ। ਤੁਸੀਂ ਇੱਕ ਉਪਾਅ ਵੀ ਕਰ ਲਿਓ, ਗੁਰੂਵਾਰ ਨੂੰ ਗਾਂ ਨੂੰ ਪੀਲੀ ਰੰਗ ਹਲਕਾ ਜਿਹਾ ਜਿੱਦਾਂ ਹਲਦੀ ਦਾ ਲਗਾ ਕੇ ਭੋਜਨ ਰੋਟੀ ਦੇ ਦਿਓ। ਮਕਰ ਰਾਸ਼ੀ ਦੀ ਗੱਲ ਕਰਾਂ ਤਾਂ ਸ਼ਨੀ ਦੂਜੇ ਘਰ 'ਚ ਹੈ। ਧਨ ਤੇ ਪਰਿਵਾਰਕ ਸੰਬੰਧਾਂ 'ਚ ਸਥਿਰਤਾ ਆਏਗੀ। ਆਪਣੀ ਜ਼ੁਬਾਨ ਤੇ ਕਾਬੂ ਰੱਖਿਓ, ਮੂੰਹ ਚੋਂ ਨਿਕਲੇ ਬੋਲ ਕਲੇਸ਼ ਖੜਾ ਨਾ ਕਰ ਦੇਣ। ਸੋ ਪਹਿਲਾਂ ਤੋਲੋ ਫਿਰ ਬੋਲੋ। ਉਪਾਅ ਕਰ ਲਿਓ, ਹਰ ਸ਼ਨੀਵਾਰ ਸ਼ਨੀ ਮੰਦਰ 'ਚ ਤਿਲ ਦੇ ਤੇਲ ਦਾ ਦਾਨ ਕਰ ਆਇਓ। ਕੁੰਭ ਰਾਸ਼ੀ ਉਡੀਕ ਰਹੇ ਆ, ਸ਼ਨੀ ਪਹਿਲੇ ਘਰ 'ਚ ਆ, ਲਗਨ 'ਚ ਆ। ਆਪਣੇ ਕੰਮ ਉੱਤੇ ਜਿਹੜਾ ਕਰ ਰਹੇ ਹੋ ਕੰਮ, ਆਪਣੇ ਤੇ ਕਰੈਕਸ਼ਨਸ ਕਰਨ ਦੀ ਲੋੜ ਹੈ। ਕਈ ਵਾਰੀ ਹੁੰਦਾ ਸਾਨੂੰ ਆਪਣੇ ਉੱਪਰ ਕੰਮ ਕਰਨ ਦੀ ਲੋੜ ਹੁੰਦੀ ਹੈ ਬਜਾਏ ਦੂਜਿਆਂ 'ਚ ਨੁਕਸ ਕੱਢਣ ਦੇ ਕਿ ਉਹ ਮਾੜਾ ਹੈ ਨਾ। ਆਪਣੇ ਤੇ ਕੰਮ ਕਰੋ, ਆਪਣੀ ਕਰੈਕਸ਼ਨ ਕਰੋ। ਪੰਜਾਬੀ 'ਚ ਕਹਿੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਦਾ ਸਮਾਂ ਹੈ। ਸੋ ਜੋ ਕਰਮ ਕਰੋਗੇ ਉਹਦਾ ਨਤੀਜਾ ਤੁਰੰਤ ਤਾਂ ਨਹੀਂ ਮਿਲਣਾ, ਪਰ ਮਿਲੇਗਾ ਪੱਕਾ। ਉਪਾਅ ਕਰ ਲਓ, ਸ਼ਨੀ ਅੰਮ੍ਰਿਤ ਸਾਧਨਾ ਕਰੋ, ਭਾਵ ਸ਼ਾਮ ਦੇ ਸਮੇਂ ਤੇਲ ਦਾ ਦੀਵਾ ਜਗਾ ਕੇ ਮੈਡੀਟੇਸ਼ਨ ਕਰਨੀ ਹੈ। ਮੀਨ ਰਾਸ਼ੀ ਦੀ ਵਾਰੀ ਆ ਗਈ, ਸ਼ਨੀ ਬਾਰ੍ਹਵੇਂ ਘਰ ਵਿੱਚ ਆ। ਧਾਰਮਿਕ ਤੇ ਵਿਦੇਸ਼ ਸੰਬੰਧੀ ਤੁਹਾਨੂੰ ਬਹੁਤ ਮੌਕੇ ਮਿਲਣੇ ਆ। ਇੰਜੋਏ ਕਰੋ, ਧਰਮ ਕਰਮ ਵੀ ਕਰੋ ਤੇ ਦੁਨੀਆ ਵੀ ਦੇਖੋ। ਖਰਚਾ ਵੱਧ ਜਾਣਾ ਪਰ ਆਤਮਿਕਤਾ ਕਾਇਮ ਰਹੇਗੀ। ਉਪਾਅ ਕਰ ਲੈਣਾ, ਗੁਰੂਵਾਰ ਨੂੰ ਗੁਰੂ ਮੰਤਰ ਜਪੋ, ਓਮ ਗ੍ਰਾਂਗ ਗ੍ਰੀਂ ਗ੍ਰੌਂ ਸੈ ਗੁਰਵੇ ਨਮः।
ਸੋ ਇੱਕ ਸਰਬ ਸਾਂਝਾ ਉਪਾਅ ਦੱਸਣਾ ਡਾਕਟਰ ਤੇਰਾਂ ਕੌਰ ਦਾ ਬੁਨਿਆਦੀ ਫਰਜ਼ ਹੁੰਦਾ ਹੈ। ਕਰ ਲਿਆ ਕਰੋ ਸਰਬ ਸਾਂਝਾ ਉਪਾਅ ਜ਼ਰੂਰ, ਆਪਣੇ ਹਿੱਸੇ ਦਾ ਤਾਂ ਕਰਨਾ ਹੀ ਹੈ ਤੁਸੀਂ। ਸੋ ਸ਼ਨੀ ਦੇ ਪੂਰਵ ਭਾਦਰਪਦ ਪ੍ਰਵੇਸ਼ ਦੇ ਦਿਨ ਤੋਂ ਸ਼ੁਰੂ ਕਰਕੇ ਅਗਲੇ ਸੱਤ ਸ਼ਨੀਵਾਰ ਤੁਸੀਂ ਕਾਊਂਟ ਕਰ ਲਓ, ਕੈਲੰਡਰ ਤੇ ਟਿਕ ਮਾਰਕ ਕਰ ਲਈਦੀ ਹੈ ਜਾਂ ਮੋਬਾਈਲ 'ਚ ਰਿਮਾਈਂਡਰ ਲਾ ਲਈਦਾ। ਸੂਰਜ ਡੁੱਬਣ ਤੋਂ ਬਾਅਦ, ਭਾਵ ਜਦੋਂ ਹਨੇਰਾ ਪਸਰ ਜਾਏ, ਪਿੱਪਲ ਦੇ ਰੁੱਖ ਹੇਠ ਇੱਕ ਦੀਵਾ ਜਗਾਉਣਾ ਹੈ ਜੀ। ਦੀਵਾ ਖਾਲੀ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਤੁਸੀਂ ਪਾਉਂਗੇ ਤਿਲਾਂ ਦਾ ਤੇਲ, ਕਾਲੇ ਤਿਲ ਦੇ ਕੁਝ ਦਾਣੇ, ਇੱਕ ਚੁਟਕੀ ਮਾਤਰ ਤੇ ਇੱਕ ਸਾਬਤ ਲੌਂਗ। ਗਿਆਰਾਂ ਵਾਰ ਇੱਕ ਮੰਤਰ ਉਚਾਰਨ ਕਰਨਾ ਹੈ, ਓਮ ਪ੍ਰਾਮ ਪ੍ਰੀਮ ਪ੍ਰੌਂ ਸਹਿ ਸ਼ਨੈਸ਼ਚਰਾਏ ਨਮः, ਓਮ ਪ੍ਰਾਮ ਪ੍ਰੀਮ ਪ੍ਰੌਂ ਸਹਿ ਸ਼ਨੈਸ਼ਚਰਾਏ ਨਮः। ਫਿਰ ਸ਼ਨੀ ਦੇਵ ਦੇ ਸਾਹਮਣੇ ਚੁੱਪਚਾਪ ਇਹ ਪ੍ਰਾਰਥਨਾ ਕਰੋ, ਹੇ ਨਿਆਂ ਦੇ ਦੇਵਤੇ, ਮੇਰੇ ਕਰਮਾਂ ਦੇ ਫਲ ਨੂੰ ਸਹੀ ਦਿਸ਼ਾ 'ਚ ਲਿਜਾ। ਸੋ ਪਿੱਪਲ ਦੇ ਰੁੱਖ ਦੇ ਤਿੰਨ ਚੱਕਰ ਤੁਸੀਂ ਲਾ ਲੈਣੇ ਆ, ਨਿਮਰਤਾ ਸਹਿਤ ਸਿਰ ਝੁਕਾ ਕੇ। ਮੈਂ ਸਕਰੀਨ ਤੇ ਮੰਤਰ ਵੀ ਲਿਖ ਦਵਾਂਗੀ ਤਾਂ ਕਿ ਜਿਨ੍ਹਾਂ ਨੇ ਕਰਨਾ ਹੈ ਉਹ ਗਲਤ ਉਚਾਰਨ ਨਾ ਕਰਨ, ਕਿਉਂਕਿ ਮੰਤਰਾਂ ਦੀ ਸ਼ੁੱਧਤਾ ਤੇ ਅੰਤਰਮਨ ਦੀ ਸਫਾਈ ਸਾਰੀ ਬੇਹੱਦ ਜ਼ਰੂਰੀ ਹੈ। ਇਹ ਤਾਂ ਸੀ ਸ਼ਨੀ ਦੇ ਪੂਰਵ ਭਾਦਰਪਦ ਨਕਸ਼ਤਰ 'ਚ ਪ੍ਰਵੇਸ਼ ਦੀ ਪੂਰੀ ਵਿਗਿਆਨਕ ਬਾਰਾਂ ਰਾਸ਼ੀਆਂ ਦੀ ਵਿਆਖਿਆ। ਜੇ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਕਮੈਂਟ ਕਰਕੇ ਦੱਸਣਾ ਕਿ ਕੀ ਤੁਹਾਡੇ ਜੀਵਨ 'ਚ ਸ਼ਨੀ ਦੇ ਇਸ ਗੋਚਰ ਨਾਲ ਕੋਈ ਬਦਲਾਅ ਆਉਣ ਦੀ ਸੰਭਾਵਨਾ ਹੈ। ਇੱਕ ਨਾ ਸਿਕਸਥ ਸੈਂਸ ਹੁੰਦੀ ਜਿਹਨੂੰ ਇੰਟਿਊਸ਼ਨ ਕਹਿੰਦੇ ਆ, ਆਭਾਸ ਹੋਣ ਲੱਗ ਪੈਂਦਾ। ਤਾਂ ਜੇ ਕੋਈ ਕਹੇ ਕਿ ਮੈਂ ਤੇਰਾ ਭਵਿੱਖ ਦੱਸ ਦੇਣਾ, ਡਾਕਟਰ ਤੇਰਾਂ ਕੌਰ ਬੜੀ ਆਸਾਨੀ ਨਾਲ ਦੱਸ ਦਿੱਤੀ ਆ। ਕਿਉਂ? ਮੈਂ ਸਿਰਫ ਤੁਹਾਡਾ ਵਰਤਮਾਨ ਦੇਖਣਾ ਤੇ ਮੈਂ ਤੁਹਾਡਾ ਭਵਿੱਖ ਦੱਸ ਦੇਣਾ, ਮੈਨੂੰ ਤਾਂ ਜਨਮ ਪੱਤਰੀ ਦੀ ਵੀ ਲੋੜ ਨਹੀਂ ਹੈ। ਠੀਕ ਹੈ। ਸੋ ਡਾਕਟਰ ਤੇਰਾਂ ਕੌਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਡਾਕਟਰ ਤੇਰਾਂ ਕੌਰ ਦੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਾਈਪ ਆਪਸ਼ਨ ਜ਼ਰੂਰ ਪ੍ਰੈਸ ਕਰ ਦਿਓ, ਠੀਕ ਹੈ। ਸੋ ਧਿਆਨ ਰੱਖਣਾ ਹੈ ਆਪਣੀ ਸਿਹਤ ਦਾ ਸਾਢੇ ਤਿੰਨ ਤੋਂ ਚਾਰ ਮਹੀਨੇ, ਕਿਉਂਕਿ ਸ਼ਨੀ ਦੇਵਤਾ ਨੇ ਨਕਸ਼ਤਰ ਪਰਿਵਰਤਨ ਕੀਤਾ ਹੈ, ਵਕਰੀ ਆਲਰੇਡੀ ਸੀਗੇ ਮੀਨ ਰਾਸ਼ੀ 'ਚ। ਸੋ ਕਰੋ ਇੰਜੋਏ। ਲਿਆਵਾਂਗੇ ਇੱਕ ਨਵਾਂ ਵੱਖਰਾ ਦੁਰਲਭ ਤੁਹਾਡੇ ਕੰਮ ਦਾ ਵੀਡੀਓ। ਮੇਰੇ ਨਾਲ ਸ਼ੁਰੂ ਤੋਂ ਅਖੀਰ ਤੱਕ ਜੁੜੇ ਰਿਹਾ ਕਰੋ। ਬੇਹੱਦ ਕੰਮ ਦੀਆਂ ਗੱਲਾਂ ਮੇਰਾ ਚੈਨਲ ਤੁਹਾਨੂੰ ਦੇਵੇਗਾ, ਇਹ ਮੇਰਾ ਵਾਅਦਾ ਹੈ ਡਾਕਟਰ ਤੇਰਾਂ ਕੌਰ ਦਾ। Till then, bye bye.